ਹਾਂ ਵੀ, ਸੱਚੀ ਸੱਚੀ ਦੱਸਿਓ ਵੀ ਚਾਈਨਾ ਡੋਰ ਨਾਲ ਪਤੰਗ ਕਿਹੜਾ ਕਿਹੜਾ ਚੜਾਉਂਦਾ ਹੁਣ ਇਸ ਟਾਈਮ ਵੀ ਤੁਹਾਡੇ ਚੋਂ ਕਿਹੜਾ ਹੈਗਾ ਕੋਈ? ਹੈਗੇ ਤਾਂ ਬਥੇਰੇ ਨੇ, ਬੋਲਣਾ ਨਹੀਂ ਤੁਸੀਂ। ਪਿਛਲੇ ਸਾਲ ਕਿਹਨੇ ਕਿਹਨੇ ਚੜਾਇਆ ਹੈਗਾ? ਉਹ ਤੋਂ ਪਿਛਲੇ ਸਾਲ? ਵਾਹ ਜੀ, ਇਹ ਇਸ ਸਾਲ ਵਾਲੇ ਵੀ ਹੈਗੇ ਨੇ। ਇਹਦਾ ਮਤਲਬ ਮਿਲਦੀ ਹੈ ਚਾਈਨਾ ਡੋਰ?
ਮਿਲਦੀ ਤਾਂ ਹੈਗੀ, ਅਸੀਂ ਨਹੀਂ ਲੈਂਦੇ।
ਮਿਲਦੀ ਹੈ?
ਅਸੀਂ ਨਹੀਂ ਲੈਂਦੇ, ਅਸੀਂ ਧਾਗਾ ਲੈਂਦੇ ਹਾਂ।
ਫਰਕ ਪਤਾ ਕੁਛ? ਆਹ ਡੋਰ ਕਿਹੜੀ ਹੈ? ਤੁਹਾਨੂੰ ਵੀ ਪਤਾ ਹੋਊਗਾ ਆਹ ਕਿਹੜੀ ਹੈ।
ਇਹ ਧਾਗਾ।
ਧਾਗਾ।
ਚਾਈਨਾ, ਚਾਈਨਾ।
ਦੂਰੋਂ ਨਹੀਂ ਨਾ ਦਿਖਦੀ ਹੋਣੀ।
ਹਾਂਜੀ ਹਾਂਜੀ।
ਆਹ ਦੇਖਿਓ ਵੀਰੇ, ਇੱਕ ਆਹ ਹੈ, ਆਹ ਕਿਹੜੀ ਹੈ?
ਧਾਗਾ।
ਦੋ ਡੋਰਾਂ ਦਿਖ ਰਹੀਆਂ ਨੇ। ਦੇਖ, ਮੈਂ ਸਿੰਪਲ ਜਿਹਾ ਇੱਕ ਆਹ ਦੱਸਦਾ, ਦੇਖੋ, ਆਹ ਮੈਂ ਫੋਰਸ ਉਨੀ ਕੇ ਲਾਉਂਗਾ ਜਿੰਨੀ ਕੁ ਆਹ ਲਓ। ਲਾਈ ਹੈ ਨਾ? ਟੁੱਟੀ ਹੈ?
ਨਾ ਜੀ।
ਨਹੀਂ ਟੁੱਟੀ ਨਾ? ਉਨੀ ਕੇ ਫੋਰਸ ਆਪਾਂ ਇਹ ਤੇ ਲਾਵਾਂਗੇ। ਲਓ, ਤੁਸੀਂ ਬਸੰਤ ਜਿਹੜੀ ਮਨਾਉਂਦੇ ਹੋ, ਬਸੰਤ ਦਾ ਤਿਉਹਾਰ ਆਉਂਦਾ, ਸਾਲ ਬਾਅਦ ਆਉਂਦਾ, ਠੀਕ ਆ। ਇਹ ਜਦੋਂ ਡੋਰ ਆਪਾਂ ਲੈ ਕੇ ਆਉਂਦੇ ਆ ਜਾਂ ਮਾਰਕੀਟ 'ਚ ਮਿਲਦੀ ਵੀ ਆ ਨਾ, ਇਹ ਤੇ ਲਿਖਿਆ ਵੀ ਹੁੰਦਾ। ਕੀ ਲਿਖਿਆ ਹੁੰਦਾ? Not for kite use ਹੈ ਨਾ, ਲਿਖਿਆ ਹੁੰਦਾ ਨਾ?
ਯੈਸ।
ਆਪਾਂ ਫੇਰ ਵੀ ਇਹਨੂੰ ਵਰਤਦੇ ਹਾਂ, ਸਿਰਫ ਆਪਣੇ ਸਵਾਦ ਲਈ ਵਰਤਦੇ ਹੋ ਨਾ? ਅਮੂਮਨ ਸਾਰੇ ਹੀ ਵਰਤਦੇ ਨੇ ਯਾਰ, ਹਜੇ ਵੀ ਹਟਦੇ ਨਹੀਂ ਹੈਗੇ ਲੋਕ, ਠੀਕ ਹੈ ਨਾ? ਇਹ ਡੋਰ ਜਿਹੜੀ ਆ ਖਤਰਨਾਕ ਹੈ, ਮਾਰਕੀਟ 'ਚ ਮਿਲ ਜਾਂਦੀ ਹੈ ਹਜੇ ਵੀ। ਤੁਸੀਂ ਆਹ ਜਿਹੜੀ ਡੋਰ ਆ, ਆਹ ਧਾਗਾ, ਚਲੋ ਠੀਕ ਹੈ, ਇਹ ਮੰਨ ਲਿਆ ਵੀ ਇਹ ਮਹਿੰਗੀ ਹੋ ਗਈ, ਮੰਨ ਲਿਆ। ਤੁਸੀਂ ਆਪ ਦੱਸੋ ਵੀ ਸਾਲ ਬਾਅਦ ਤਿਉਹਾਰ ਆਉਂਦਾ, ਮੇਨ ਮਕਸਦ ਦੱਸੋ ਵੀ ਤਿਉਹਾਰ ਜਿਹੜਾ ਆਉਂਦਾ ਤੁਸੀਂ ਉਸ ਦਿਨ ਕਰਦੇ ਕੀ, ਕਾਹਦੇ ਲਈ ਕਰਦੇ ਹੋ? ਪਤੰਗ। ਤੁਹਾਡੇ ਚੋਂ ਕਿੰਨੇ ਬੰਦੇ ਹੋਣਗੇ ਜਿਹੜੇ ਪਤੰਗ ਨਹੀਂ ਵੀ ਚੜਾਉਂਦੇ ਹੋਣੇ, ਪਰ ਫਿਰ ਵੀ ਕੀ ਕਰਦੇ ਹੋ?
ਮਜ਼ੇ ਲੈਣ ਲਈ।
ਇੰਜੋਏ।
ਹਾਂਜੀ।
ਮੇਨ ਮਕਸਦ ਤਾਂ ਇੰਜੋਏ ਹੈ ਨਾ, ਠੀਕ ਹੈ ਨਾ? ਮੰਨ ਲਓ ਜੇ ਇੰਜੋਏ ਕਰਨਾ ਯਾਰ, ਫਿਰ ਜੇ ਉੱਥੇ ਕਿਹੜੇ ਕਿਹੜੇ ਕਾਨੂੰਨ ਦੀ ਕਿਤਾਬ 'ਚ ਲਿਖਿਆ ਹੋਇਆ ਵੀ ਆਪਾਂ ਪਤੰਗ ਵੱਢਣੇ ਹੀ ਨੇ? ਕਹਿਣ ਦਾ ਮਤਲਬ ਇੱਕ ਬੰਦਾ ਇਹਦੇ ਨਾਲ ਚੜਾ ਰਿਹਾ, ਇੱਕ ਇਹਦੇ ਨਾਲ ਚੜਾ ਰਿਹਾ, ਨੈਚੁਰਲ ਜਿਹੀ ਗੱਲ ਆ ਵੀ ਆਹ ਵਾਲਾ ਵੱਢ ਦੂਗਾ ਸਭ ਦੇ, ਠੀਕ ਹੈ? ਤੁਸੀਂ ਤਾਂ ਇੰਜੋਏ ਕਰਨ ਲਈ ਕੋਠੇ ਤੇ ਚੜ੍ਹੇ ਹੋ ਇੱਕ ਦਿਨ, ਤੁਹਾਡੇ ਕਿੰਨੇ ਦੋਸਤ ਹੋਣਗੇ ਉੱਥੇ, ਤੁਸੀਂ ਬੁਲਾਉਂਦੇ ਉਹਨਾਂ ਨੂੰ। ਮੇਨ ਮਕਸਦ ਤਾਂ ਇੰਜੋਏ ਕਰਨਾ ਹੁੰਦਾ, ਫਿਰ ਇੰਜੋਏ ਕਰੋ ਯਾਰ, ਸਹੀ ਇੰਜੋਏ ਕਰੋ ਨਾ। ਆਹ ਕੀ ਚੀਜ਼ ਆ, ਮੈਨੂੰ ਸਮਝ ਨਹੀਂ ਆਈ, ਇਹਦੇ ਨੁਕਸਾਨ ਕਿੰਨੇ ਨੇ। ਪਹਿਲੀ ਗੱਲ ਤਾਂ ਇਹ ਆ, ਹਜੇ ਵੀ ਤੁਹਾਡੇ ਚੋਂ ਵੀ ਕਈ ਇਦਾਂ ਦੇ ਬੰਦੇ ਹੋਣਗੇ, ਕਈ ਮੈਂ ਪਹਿਲਾਂ ਵੀ ਸਮਝਾ ਕੇ ਹਟਿਆ, ਮੈਂ ਰੋਜ਼ ਸਮਝਾਉਣਾ ਵਾਰ-ਵਾਰ ਵੀ ਇਹਦਾ ਯੂਜ਼ ਨਾ ਕਰੋ ਯਾਰ, ਠੀਕ ਹੈ ਨਾ? ਹਟਣਾ ਬੰਦਾ ਕਦੋਂ ਹਟਦਾ ਪਹਿਲਾਂ ਦੱਸੋ। ਆਹ ਡੋਰ ਆ, ਮੰਨ ਲਓ ਮੈਂ ਹੀ ਆ, ਮੈਂ ਚੜਾਉਣਾ ਇਹਦੇ ਨਾਲ ਪਤੰਗ, ਮੈਨੂੰ ਬਥੇਰਿਆਂ ਨੇ ਸਮਝਾ ਲਿਆ, ਤੇ ਮੈਂ ਕਦੋਂ ਛੱਡੂੰਗਾ ਇਹਨੂੰ, ਤੁਸੀਂ ਆਪ ਦੱਸੋ।
ਜਦੋਂ ਆਪਦੇ ਤੇ ਬੀਤੂ।
ਆਪਦੇ ਤੇ ਬੀਤੂਗੀ ਨਾ। ਮੰਨ ਲਓ ਇਹ ਐਂ ਲਿਪਟੂਗੀ, ਇੱਥੋਂ ਐਂ ਖਿੱਚ ਕੇ ਲੈ ਜਾਊਗੀ ਮੈਨੂੰ। ਆਹ ਦੇਖ ਲਓ ਹੁਣ ਤੁਹਾਡੇ ਸਾਹਮਣੇ ਆ, ਦੇਖੋ, ਟੁੱਟਦੀ ਆ? ਨਹੀਂ ਟੁੱਟਦੀ ਨਾ? ਕਿਹੜੀ ਦੂਜੀ ਆ ਉਹ ਇੱਥੇ ਪਈ ਆ।
ਤੁਹਾਡੇ ਸਾਹਮਣੇ ਚੱਕ ਕੇ ਆ ਲਓ, ਆ ਲਿਪਟ ਗਈ ਲੈ। ਕੀ ਹੋਊਗਾ? ਵੱਧ ਤੋਂ ਵੱਧ ਕੀ ਹੋਊਗਾ? ਲੈ ਲੈ ਟੁੱਟ ਜਾਊਗੀ। ਆਨੇ ਟੁੱਟਣਾ ਨਹੀਂ ਹੈਗਾ। ਫਿਰ ਜਿੱਦਣ ਆਪਣੇ ਟੱਬਰ ਚੋਂ ਨਾ ਇੱਕ ਬੰਦਾ ਜੈਨੂਅਨ ਉਹੀ ਹਟਦਾ, ਲੈ ਹਜੇ ਤੱਕ ਨਹੀਂ ਉਲਝਣੋਂ ਹਟਿਆ ਮੈਂ, ਲੈ ਲੈ। ਤੇ ਜਿਹੜਾ ਬੰਦਾ ਮੋਟਰਸਾਈਕਲ ਤੇ ਜਾਂਦਾ ਹੋਊਗਾ ਤਾਂ ਮੈਂ ਖੜਾ ਹਾਂ, ਮੇਰੇ ਸਾਹਮਣੇ ਦਿਖ ਰਹੀ ਹੈ, ਜਿਹੜਾ ਮੋਟਰਸਾਈਕਲ ਤੇ ਜਾਂਦਾ ਹੋਊਗਾ ਉਹਦਾ ਹਾਲ ਕੀ ਹੋਊਗਾ? ਠੀਕ ਹੈ, ਤੁਸੀਂ ਇੱਕ ਦਿਨ ਬਸੰਤ ਵਾਲੇ ਦਿਨ ਚੜਾ ਲੈਣੀ ਹੈ, ਉਸ ਤੋਂ ਬਾਅਦ ਇਹ ਜਿਹੜੀ ਵੀ ਤਾਰ ਤੇ ਲਿਖੀ ਹੋਣੀ ਹੈ, ਤਾਰ ਤੇ ਲਮਕੀ ਪਈ ਹੋਊਗੀ, ਇਹ 'ਚ ਕਿੰਨੇ ਜਾਨਵਰ ਮਰ ਜਾਣੇ ਨੇ ਲਮਕ ਕੇ। ਉਹਨੂੰ ਕਿਹਨੇ ਛਡਾਉਣਾ? ਕਿਸੇ ਨੇ ਨਹੀਂ ਛਡਾਉਣਾ। ਠੀਕ ਹੈ ਨਾ? ਇਹਦਾ ਨੁਕਸਾਨ ਹੀ ਹੈ ਭਾਈ, ਇਹਦਾ ਖਹਿੜਾ ਛੱਡ ਦਿਓ। ਹੁਣ ਆ ਮੈਂ ਤੁਹਾਡੇ ਲਈ ਉਹ ਕਹਿ ਲਓ ਵੀ ਵੀਡੀਓ ਡਾਊਨਲੋਡ ਕਰਕੇ ਰੱਖੀਆਂ ਨੇ ਵੀ ਚੱਲ ਤੁਹਾਨੂੰ ਦਿਖਾਈਏ। ਅੱਜ ਦੀ ਤਾਜ਼ੀ ਖੰਨੇ ਦੀ ਵੀਡੀਓ ਆ, ਠੀਕ ਹੈ? ਅੱਜ ਦੀ ਦੇਖਿਓ ਪਹਿਲਾਂ। ਹਟੂਗੇ ਉਦਣੇ ਜਿੱਦਣ ਤੁਹਾਡਾ ਆਪ ਦਾ ਘਰ ਦਾ ਕੋਈ ਹੋ ਗਿਆ, ਫਿਰ ਤੁਸੀਂ ਹਟੋਗੇ। ਆਹ ਖੰਨੇ ਦੀ ਅੱਜ ਦੀ ਆ ਲਓ, ਆ ਲਓ। ਕੱਟ ਦੇਖ ਲਓ ਕਿੰਨਾ ਡੂੰਘਾ ਲੱਗਿਆ।
ਜੀ ਡੋਰ ਆ ਗਈ ਸੀ।
ਦਿਖ ਰਿਹਾ? ਐਡਾ ਡੂੰਘਾ ਕੱਟ ਆ, ਇੰਨਾ ਡੂੰਘਾ ਕੱਟ। ਤੁਸੀਂ ਆ ਇੱਕ ਹੋਰ ਦੇਖੋ। ਚਲੋ ਇਹ ਡੋਰ ਫਸ ਗਈ ਬੰਦੇ ਦੇ, ਉਹਨਾਂ ਦੇ ਗਲੇ 'ਚ ਫਸ ਗਈ, ਇੱਥੋਂ ਕੱਟ ਲੱਗ ਗਿਆ। ਹੋਰ ਕਿੱਥੋਂ ਮਾਰਦੀ ਹੈ ਬੰਦੇ ਨੂੰ ਡੋਰ? ਕਿਸੇ ਆ ਜਿਹੜੀਆਂ ਬਾਹਰ ਤਾਰਾਂ ਜਾਂਦੀਆਂ ਨੇ, ਉਹ ਤੇ ਡੋਰ ਫਸੀ ਹੋਈ ਆ। ਛੋਟੇ ਬੱਚੇ ਨੇ, ਉਹਨਾਂ ਨੂੰ ਪਤਾ ਨਹੀਂ ਹੈਗਾ, ਡੋਰ ਖਿੱਚਦੇ ਨੇ ਨਾ, ਸ਼ੌਂਕ ਹੁੰਦਾ ਪਤੰਗ ਦੀ ਡੋਰ ਇਕੱਠੀ ਕਰਨ ਦਾ। ਆ ਇੱਕ ਬੱਚਾ ਏ, ਇਹਨੇ ਨਾ ਡੋਰ ਇਕੱਠੀ ਕਰੀ ਸੀਗੀ। ਆ ਲਓ, ਇਹ ਆਪਣੇ ਮਾਪਿਆਂ ਦਾ ਕੱਲਾ ਪੁੱਤ ਆ ਛੋਟਾ, ਠੀਕ ਹੈ? ਆ ਇਹਦਾ ਫਾਦਰ ਦੱਸੂਗਾ ਤੁਹਾਨੂੰ ਵੀ ਹੋਇਆ ਕੀ।
ਤੇ ਨਿਆਣਾ ਹੈਗਾ ਸੀ ਤੇ ਮੈਂ ਜੇ ਥੱਲੇ ਆਇਆ ਸੀ, ਮੈਂ ਉਹ ਟੈਂਪੂ ਲਾਗੇ ਜਾ ਕੇ ਤੇ ਮੋਟਰਸਾਈਕਲ ਡੱਕ ਕੇ ਮੈਂ ਉਹਨੂੰ ਆਵਾਜ਼ਾਂ ਵੀ ਦੇਣ ਡਿਆ, ਨਾ ਫੜੀ ਗੁੱਡੀ, ਕਿਉਂਕਿ ਆਹ ਲੈਣ ਆ ਵੱਡੀ, ਇਹ ਚ ਕਰੰਟ ਆਉਂਦਾ ਕਿਤੇ। ਤੇ ਉਹਨੇ ਗੁੱਡੀ ਫੜ ਲਈ ਤੇ ਉਹ ਜੋ ਗੁੱਡੀ ਫੜੀ ਨਾਲ ਹੀ ਉਹਨੂੰ ਕਰੰਟ ਪੈ ਗਿਆ ਉਸੇ ਵੇਲੇ ਹੀ। ਮਤਲਬ ਗੁੱਡੀ ਦੀ ਆ ਡੋਰ ਹੱਥ 'ਚ ਹੋਊਗੀ ਵੱਡੀ ਗੱਲ, ਤੇ ਉਹਦੇ ਪਰਾਂ ਵਿੱਚ ਦੀ ਬੱਤੀ ਨਿਕਲ ਗਈ ਨਾਲ ਹੀ। ਤੇ ਮੈਂ ਉਹਨੂੰ ਵੇਖ ਕੇ ਚੀਕਾਂ ਮਾਰ ਕੇ ਭੱਜ ਗਿਆ। ਆ ਵੀਰ ਹੀ ਟੈਂਪੂ ਵਾਲਾ ਨਾਲ ਆ ਵੀਰ, ਮੈਂ ਇਹਨੂੰ ਆਵਾਜ਼ਾਂ ਮਾਰ ਕੇ ਇਹਨੂੰ ਪੁੱਛੋ, ਅਸੀਂ ਭੱਜੇ ਗਏ ਉੱਤੋਂ ਛੱਤੋਂ ਮੈਂ ਏਦਾਂ ਹੀ ਚੁੱਕ ਲਿਆ ਤੇ ਉਹਦੇ ਬੱਤੀ ਉਹਨੇ ਜਿਹਨੂੰ ਪੈਰਾਂ ਚੋਂ ਨਿਕਲ ਗਈ ਵਿਚਾਰੇ ਦੇ। ਮੰਮੀ ਮੇਰੀ ਨੇ ਲਾਹ ਕੇ ਥੱਲੇ ਇੱਕਦਮ ਜੱਫੀ ਭਰ ਕੇ ਥੱਲੇ ਸੁੱਟ ਲਿਆ ਵਾ।
ਕੀ ਨਾਮ? ਹੁਣ ਦਿਖ ਰਿਹਾ ਵੀ ਪਹਿਲਾਂ ਤਾਂ ਹੈਗਾ ਵੀ ਜਦੋਂ ਤੁਸੀਂ ਮੋਟਰਸਾਈਕਲ ਤੇ ਜਾਣਾ, ਕਿਤੇ ਵੀ ਜਾਣਾ, ਉਦੋਂ ਗਲੇ 'ਚ ਫਸ ਸਕਦੀ ਹੈ। ਕੋਠੇ ਤੋਂ ਵੀ ਚੜਾਉਂਦੇ ਹੋ, ਕੋਈ ਲੰਘੀ ਜਾਂਦੀ ਹੈ, ਉਹਨੇ ਉਲਝਾ ਲੈਣਾ ਤੁਹਾਨੂੰ, ਕੱਟ ਮਾਰ ਦੇਣਾ, ਠੀਕ ਹੈ? ਤੀਜਾ ਕੀ ਆ, ਤਾਰ ਤੇ ਕਿਸੇ ਤੇ ਪਈ ਆ ਇਹ ਡੋਰ, ਤੁਸੀਂ ਭੁਲੇਖੇ ਨਾਲ ਵੀ ਖਿੱਚ ਲਈ, ਮੈਂ ਕਹਿੰਦਾ ਚੱਲ ਡੋਰ ਤੁਸੀਂ ਲਪੇਟ ਨਹੀਂ ਰਹੇ, ਤੁਸੀਂ ਵੈਸੇ ਵੀ ਚੱਕ ਕੇ ਡੋਰ ਸਾਈਡ ਤੇ ਕਰ ਦਈਏ, ਜੇ ਕਿਤੇ ਹਾਈ ਵੋਲਟੇਜ ਤਾਰਾਂ ਤੇ ਲੱਗੀ ਹੋਈ ਫਿਰ ਕੀ ਕਰੋਗੇ? ਇਹ ਤਾਂ ਕਰੰਟ ਵੀ ਫੜਦੀ ਹੈ। ਤੇ ਦੂਜੀ ਗੱਲ ਇਹ ਆ ਵੀ ਜੇ ਗਲੇ ਨੂੰ ਪੈਂਦੀ ਜਾਂ ਕਿਸੇ ਵੀ ਚੀਜ਼ ਤੇ ਪੈਂਦੀ ਹੈ, ਹੱਡੀ ਤੱਕ ਵੱਢ ਦਿੰਦੀ ਹੈ ਬੰਦੇ ਦੀ।
ਸਮਝ ਆ ਰਹੀ ਹੈ? ਫਿਰ ਮੈਂ ਤੁਹਾਨੂੰ ਕਿਹਾ ਵੀ ਇਹ ਜਾਨਵਰਾਂ ਨੂੰ ਵੀ ਖਿੱਚਦੀ ਆ। ਲਓ, ਆਪਾਂ ਜਾਨਵਰਾਂ ਦੀ ਵੀ ਵੀਡੀਓ ਰੱਖੀ ਆ। ਲਓ, ਆਹ ਦੇਖੋ, ਇਹ ਅਗਲੇ ਦਿਨ ਦੀ ਹੈ। ਆਹ ਦੇਖੋ, ਇਹਨਾਂ ਦਾ ਵਿਚਾਰਿਆਂ ਦਾ ਕੀ ਕਸੂਰ ਆ? ਆਹ ਦੇਖੋ, ਇਹਨੂੰ ਛੁਡਾਊਗਾ ਕੋਈ? ਤੁਸੀਂ ਹਟਦੇ ਨਹੀਂ ਹੈਗੇ ਹਜੇ ਵੀ, ਨਾ ਤੁਸੀਂ ਹਟਣਾ। ਓਨਾ ਟਾਈਮ ਨਹੀਂ ਹਟਣਾ ਜਦ ਤਾਈਂ ਆਪਦਾ ਨਹੀਂ ਕੋਈ ਮਰਦਾ। ਜਦੋਂ ਆਪਦੇ ਪਰਿਵਾਰ ਦੇ ਵਿੱਚ ਕੋਈ ਮਰਦਾ ਨਾ ਬੰਦਾ, ਫੇਰ ਬੰਦਾ ਹਟਦਾ। ਇਸ ਕਰਕੇ ਸੁਧਰ ਜਾਓ। ਮੈਂ ਬਾਹਲੀ ਦੂਰ ਨਹੀਂ ਜਾਂਦਾ, ਮੇਰਾ ਮੁੰਡਾ ਛੋਟਾ ਜਿਹਾ ਹੀ ਆ, ਤੁਹਾਡੇ ਕੋਲੇ ਆਉਂਦਾ ਰਹਿੰਦਾ, ਤੁਸੀਂ ਦੇਖਿਆ ਵੀ ਹੋਊ, ਬੈਠਾ ਹੁੰਦਾ ਨਾ ਉਹ। ਉਹਨੇ ਵੀ ਚਰਖੜੀ ਤੇ ਕਹਿ ਲਓ 25 ਕੁ ਦਿਨ ਪਹਿਲਾਂ ਦੀ ਗੱਲ ਆ, ਚਰਖੜੀ ਦੇ ਮੂਹਰੇ ਉਰੇ ਤੋਂ ਲੈ ਕੇ ਲਾ ਲਓ ਜਿਵੇਂ ਬਾਹਰ ਤੱਕ ਡੋਰ, 100 ਮੀਟਰ ਡੋਰ ਇੰਨੀ ਮੂਹਰੇ ਲਪੇਟੀ ਹੋਈ ਸੀ ਚਾਈਨਾ। ਮੈਂ ਉਹਨੂੰ ਕਿਹਾ ਨਹੀਂ, ਨਾ ਮੈਨੂੰ ਪਤਾ ਇਹਦੇ ਕੋਲ ਡੋਰ ਸੀਗੀ, ਉਹ ਕਿਸੇ ਦੀ ਲੁੱਟੀ ਹੋਣੀ ਆ। ਐਵੇਂ ਆਈਂ ਜਵਾਕਾਂ ਨੂੰ ਸਮਝਾ ਰਿਹਾ ਸੀ, ਉਹ ਬੈਠਾ ਉੱਥੇ ਸਾਈਡ ਤੇ ਕੰਮ ਕਰਦਾ ਸੀ। ਮੈਂ ਨਹੀਂ ਉਹਨੂੰ ਕੁਛ ਕਿਹਾ ਹੈਗਾ ਵੀ ਡੋਰ ਫੂਕ ਕਰ। ਜਿਵੇਂ ਮੈਂ ਤੁਹਾਨੂੰ ਸਮਝਾ ਰਿਹਾ, ਮੈਂ ਉਵੇਂ ਸਾਰਿਆਂ ਨੂੰ ਸਮਝਾ ਰਿਹਾ ਸੀ। ਮੈਂ ਘਰੇ ਜਾ ਕੇ ਪੁੱਛਿਆ, ਮੈਨੂੰ ਉਹਨਾਂ ਨੇ ਦੱਸਿਆ, ਕਹਿੰਦੇ ਵੀ ਇਹਨੇ ਇੱਕ ਡੋਰ ਜਿਹੀ ਫੂਕਤੀ ਆ। ਠੀਕ ਹੈ ਨਾ? ਮੇਰੀ ਗੱਲ ਦਾ ਅਸਰ ਉਹਦੇ ਤੇ ਹੋ ਗਿਆ, ਉਹਨੇ ਆਪਦੀ ਜਿਹੜੀ 100 ਮੀਟਰ ਸੀ ਉਹੀ ਫੂਕਤੀ ਚੱਕ ਕੇ। ਮਤਲਬ ਮੈਂ ਉਹਨੂੰ ਡੋਰ ਦਵਾਉਣ ਗਿਆ, ਨੋ ਡਾਊਟ ਜਿਹੜੀ ਧਾਗਾ ਇਹ ਮਹਿੰਗੀ ਆ, ਮੈਂ ਦਵਾਉਣ ਗਿਆ, ਦੁਕਾਨ ਤੇ ਗਿਆ, ਮੈਂ ਉਹਨੂੰ ਕਿਹਾ, ਮੈਂ ਕਿਹਾ ਜਿਹੜੀ ਮਰਜ਼ੀ ਡੋਰ ਲੈ, ਕਮ ਸੇ ਕਮ ਇੱਕ ਤਾਂ ਹਟਾਤਾ, ਮੇਰਾ ਤਾਂ ਹਟ ਗਿਆ ਨਾ। ਤੇ ਮੇਰੀ ਬੇਨਤੀ ਹੋਏ ਤੁਹਾਨੂੰ ਸਾਰਿਆਂ ਨੂੰ ਵੀ ਚਾਈਨਾ ਡੋਰ ਨਾ ਲਓ। ਮਿਲਦੀ ਆ ਜਿੱਥੋਂ, ਫਸਾ ਲਓ ਜੇ ਫਸਾ ਹੁੰਦਾ ਅਗਲਾ। 25,000 ਰੱਖਿਆ ਤਾਂ ਹੋਇਆ ਪ੍ਰਸ਼ਾਸਨ ਨੇ, ਠੀਕ ਹੈ ਨਾ? ਵੈਸੇ ਤਾਂ ਚਾਹੀਦਾ ਹੀ ਆ, ਪਿੰਡਾਂ ਦੇ ਵਿੱਚ ਵੀ ਚਾਹੀਦਾ ਨਾ। ਰਿਕੁਐਸਟ ਹੈ ਮੇਰੀ ਪਿੰਡਾਂ ਵਾਲੇ ਸਰਪੰਚਾਂ ਨੂੰ ਵੀ ਆ ਵੀ ਅਨਾਉਂਸਮੈਂਟਾਂ ਕਰਾ ਦਿਓ, ਜੁਰਮਾਨੇ ਲਾ ਦਿਓ, ਜਿੰਨਾ ਕਰ ਹੁੰਦਾ ਕਰ ਦਿਓ। ਸ਼ਹਿਰਾਂ 'ਚ ਵੀ ਐਮਸੀਆਂ ਨੂੰ ਵੀ ਚਾਹੀਦਾ ਜੇ ਸਖਤਾਈ ਹੋਊਗੀ। ਪਹਿਲਾਂ ਤਾਂ ਸਰਕਾਰ ਨੂੰ ਚਾਹੀਦਾ ਕਾਨੂੰਨ ਇੱਦਾਂ ਦਾ ਬਣਾ ਦੇਵੇ ਵੀ ਜਿਹੜਾ ਵੇਚਦਾ ਫੜ ਲਿਆ, ਸਜ਼ਾ ਸੁਜ਼ਾ ਨਹੀਂ, ਸਿੱਧਾ ਹੀ ਉਮਰ ਕੈਦ ਦੇਣ ਉਹਨੂੰ, ਤਾਂ ਹਟੂਗਾ ਉਹ। ਠੀਕ ਹੈ ਨਾ? ਮੇਰੀ ਬੇਨਤੀ ਹੋਇਆ, ਇਸ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਇਹਨੂੰ ਛੱਡ ਦਿਓ, ਖਹਿੜਾ ਛੱਡ ਦਿਓ ਇਹਦਾ।